ਜੋਬਨ, ਕੀ ਡਿਆ ਕਰਨਾ?
ਆ ਜਾ ਲਵਲੀ, ਬਹਿ ਜਾ। ਮੈਂ ਯਾਰ ਥੋੜਾ ਹਿਸਾਬ ਡਿਆ ਸੀ ਲਿਖਣ।
ਲਿਖਿਆ ਗਿਆ ਵਾ?
ਓਏ ਆਹੋ।
ਤੇ ਉਸ
ਸਹੀ ਹੈ ਨਾ, ਟੁੱਟੀਆਂ ਬਾਵਾਂ ਗਲ 'ਚ ਹੀ ਪੈਂਦੀਆਂ ਵਾ।
ਓਏ ਆਹੋ ਇਹ।
ਉਹਨੇ ਅੱਜ ਨਹੀਂ ਤੇ ਕੱਲ ਕਮਾਉਣਾ ਹੀ ਬੁਲਾਉਣਾ ਵਾ, ਠੀਕ ਹੈ ਨਾ?
ਤੇ ਮਾਈਕ ਨਹੀਂ ਮੈਂ ਲਾਇਆ।
ਬੇਟਾ, ਅੱਜ ਨਹੀਂ ਤੇ ਕੱਲ ਉਹਨਾਂ ਬੁਲਾਉਣਾ। ਕੀ ਆ? ਅੱਜ ਨਹੀਂ ਤੇ ਕੱਲ ਉਹਨਾਂ ਨੇ ਬੁਲਾਉਣਾ ਹੀ ਬੁਲਾਉਣਾ ਭਾ। ਅੱਜ ਨਹੀਂ ਤੇ ਕੱਲ ਉਹਨਾਂ ਨੇ ਬੁਲਾਉਣਾ ਹੀ ਬੁਲਾਉਣਾ ਵਾ।
ਓਏ ਆਹੋ ਯਾਰ, ਰੁਪਿੰਦਰ ਵੀ ਨਾ ਐਵੇਂ ਰੋਹ ਜਿਹਾ ਕਰਨ ਡਈ ਸੀ ਵੀ ਤੂੰ ਉਦੋਂ ਮਾਫੀ ਮੰਗ ਲੈਂਦਾ।
ਕੱਟ ਰਿਹਾ ਕभी। ਚਲੋ ਠੀਕ ਹੈ ਮਾਸੀ, ਤੁਸੀਂ ਮੈਨੂੰ ਦੱਸ ਦਿਓ ਹੈਂ। ਹਾਂਜੀ, ਓਕੇ ਓਕੇ, ਠੀਕ ਹੈ ਜੀ। ਹੈਲੋ, ਇਹਦੇ ਕੱਟ ਲਿਓ। ਭਾਬੀ ਨੇ ਛੱਡਿਆ ਤਾਂ ਕੈਮਰਾ ਨਾਲ। ਚਲੋ ਠੀਕ ਹੈ ਮਾਸੀ।
ਮੈਂ ਕਹਿੰਦੀ।
ਹਾਂਜੀ, ਠੀਕ ਹੈ ਮਾਸੀ, ਠੀਕ ਹੈ। ਕੋਈ ਨਹੀਂ, ਮੈਂ ਕਹਿਣਾ ਕਰਦਾ ਗੱਲ।
2, 3, start.
ਓਏ ਆਹੋ, ਅੱਜ ਛੁੱਟੀ ਸੀ।
ਅੱਛਾ।
ਅੱਛਾ ਨਹੀਂ, ਤੈਨੂੰ ਵੀ ਛੁੱਟੀ ਅੱਜ।
ਕੀ
3, start. 2, 3, start.
Rupinder, ਬੈਠੀ ਆ?
ਹਾਂਜੀ, ਬੈਠੀ ਆ ਜੋ।
ਮਹਾਂ ਛੁੱਟੀ ਆਈ ਆ ਕਿਤੇ ਯਾਰ।
ਹੁਣ।
ਓਏ ਆਹੋ, ਇਹ ਤੇ ਹੈ ਹੀ ਆ।
ਹੁਣ ਜੇ ਪਹਿਲੀਆਂ ਗੱਲਾਂ ਸੋਚੀਏ ਤੇ ਵੇਖੋ ਹੁਣ ਉਹ ਆਪਣੀ
ਨੋਵਾ ਪਾਣੀ ਹੱਦ ਹੋ ਗਈ। 2, 3, ਸਟਾਰਟ।
ਉਦੋਂ ਵੇਖੋ ਆਪਾਂ ਮਰਜ਼ੀ ਕੀਤੀ ਆਪਣੀ।
1।
ਉਦੋਂ ਵੇਖੋ ਆਪਾਂ ਮਰਜ਼ੀ ਕੀਤੀ ਆਪਣੀ।
ਓਏ ਆਹੋ, ਉਹ ਤੇ ਹੈ ਹੀ ਆ।
ਇਹੋ ਉਦੋਂ ਘਰਦਿਆਂ ਦੀ ਸਲਾਹ ਦੇ ਨਾਲ ਆਪਾਂ ਕਰਦੇ।
ਵੇਖ ਲਾ।
ਦੱਸਿਓ ਫਿਰ ਮੈਨੂੰ ਹੈ। ਚੱਲ ਸ਼ੁਕਰ ਵਾ ਕਿ ਚੱਲ ਮੰਨ ਤੇ ਗਏ ਆ ਨਾ। ਆਵਾਜ਼ ਆ ਜਾਊਗੀ ਨਾ ਬਹੁਤੀ।
2 1।
ਚੱਲ ਸ਼ੁਕਰ ਆ ਮਾਲਕ ਦਾ ਕਿ ਚੱਲ ਇਹ ਮੰਨਣ ਨੂੰ ਤਿਆਰ ਹੋ ਗਏ ਆ ਕਿ ਮੈਂ ਮਾਫੀ ਮੰਗ ਲੈਣਾ ਆ। ਚੱਲ ਵਧੀਆ ਗੱਲ ਆ। ਆਹ ਵਾਲਾ ਦਿਨ ਤਾਂ ਨਾ ਮੈਂ ਬੜੇ ਚਿਰ ਦਾ ਉਡੀਕਦੀ ਸੀ।
2 1।
ਪਿੰਦਰ, ਕੀ ਕਰਦੇ ਹੋ?
ਆਜੋ ਦੀਦੀ। ਕਰਨਾ ਕੀ, ਬਸ ਬੈਠੀ ਸੀ। ਇਹ ਆ ਵੀ ਤੁਸੀਂ ਨਾ ਬਹੁਤ ਸਾਡਾ ਸਾਥ ਦਿੱਤਾ ਆ ਤੇ ਮੈਂ ਤੁਹਾਡਾ ਧੰਨਵਾਦ ਕਰਦੀ ਆ ਸਭ ਤੋਂ ਵੱਧ ਵੀ ਤੁਸੀਂ ਤੇ ਭਾਈ ਨੇ ਸੱਚੀ ਬਹੁਤ ਸਾਥ ਦਿੱਤਾ ਆ ਸਾਡਾ।
ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਤੂੰ ਫਿਕਰ ਨਾ ਕਰ। ਕੀ ਕਰਨ ਡਿਆ ਯਾਰ ਤੂੰ?
2 1।
ਤੂੰ ਫਿਕਰ ਨਾ ਕਰ।
ਯਾਰ ਮੈਂ ਨਹੀਂ।
3, 2 1।
ਰੁਪਿੰਦਰ, ਤੂੰ ਫਿਕਰ ਨਾ ਕਰ, ਸਾਰਾ ਕੁਝ ਠੀਕ ਹੋ ਜਾਣਾ ਆ। ਬਾਕੀ ਰਹੀ ਸਾਡੇ ਕਰਨ ਦੀ ਗੱਲ, ਉਹ ਤੁਹਾਡੀ ਆਪਣੀ ਕਾਬਲੀਅਤ ਆ ਕਿ ਤੁਸੀਂ ਉੱਥੋਂ ਜੋਗੇ ਹੈਗੇ ਸੀ।
2 1।
ਹਾਂ ਰੁਪਿੰਦਰ, ਤੂੰ ਕਿਸੇ ਵੀ ਗੱਲ ਦੀ ਫਿਕਰ ਨਾ ਕਰ। ਬਾਕੀ ਰਹੀ ਗੱਲ ਸਾਡੀ, ਅਸੀਂ ਕੀ ਕਰਨਾ ਸੀ, ਇਹ ਤੁਹਾਡੀ ਆਪਣੀ ਕਾਬਲੀਅਤ ਆ ਕਿ ਤੁਸੀਂ ਉੱਥੋਂ ਤੱਕ ਪਹੁੰਚ ਗਏ। ਯਾਰ ਨਿਕਲ।
ਯਾਰ ਇਹਨਾਂ ਕਹਿਣਾ ਵਾ
ਅਸਲ 'ਚ ਨਾ ਕਾਬਲੀਅਤ ਵਰਡ ਨਿਕਲ।
2 1।
ਰੁਪਿੰਦਰ।
ਹਾਂ, ਕੀ ਆ?
ਤੇ ਬਾਹਰ ਚੱਲ ਜਾ 2 ਮਿੰਟ, ਮੈਨੂੰ ਤੁਹਾਡੇ ਵੱਲ ਵੇਖ ਕੇ ਨਾ ਹੱਸਣ ਨੂੰ ਵੀ ਨਹੀਂ ਜੀ ਕਰਨ ਡਿਆ ਤੇ ਚੁੱਪ ਰਹਿਣ ਨੂੰ ਵੀ ਨਹੀਂ ਜੀ ਕਰਨ ਡਿਆ।
ਗਾਟਲ ਬਾਈ ਉੱਤੇ ਚਿਪਸ ਲੱਗੀ। 2 1।
ਰੁਪਿੰਦਰ, ਤੂੰ ਕਿਸੇ ਵੀ ਗੱਲ ਦੀ ਫਿਕਰ ਨਾ ਕਰ।
ਹੈਲੋ।
ਹੈਲੋ।
2 1।
ਬੈਠੇ?
ਹਾਂਜੀ।
ਮੇਰੀ ਗੱਲ ਸੁਣੋ।
ਆਹ ਕਿਹਦਾ ਫੋਨ ਆ ਗਿਆ ਹੈ?
2 1।
ਹਾਂਜੀ ਹਾਂਜੀ, ਠੀਕ ਆ, ਠੀਕ ਆ ਭਾਜੀ, ਠੀਕ ਆ।
ਮਿਲ ਜਾਣਾ ਉਹਨਾਂ ਨੂੰ ਮੈਂ।
ਮਿਲ ਆਓ, ਮੈਂ ਤਾਂ ਨਹੀਂ ਜਾਣਾ।
ਕੱਟ ਲੈ, ਤੁਸੀਂ ਕਹਿਓ।
2 1।
ਚਲੋ ਮੈਂ ਨਹੀਂ ਜਾਂਦੀ ਮਿਲਣ, ਪਰ ਮੇਰੀ ਸੁਣੋ ਗੱਲ। ਹਾਏ ਰੱਬਾ, ਕੀ
ਕੱਟ ਲੈ, ਕੱਟ ਲੈ।
ਕੀ? 2 1।
ਕੀ ਕਹੂੰਗੀ ਹੁਣ ਜੋਬਨ ਨੂੰ? ਉਹਨੇ ਕਿਹਾ ਵੀ ਮਾਸੀ ਜੀ ਫੋਨ ਕਰ ਦਿਓ ਦੁਬਾਰਾ ਮੈਨੂੰ, ਮਾਸੜ ਜੀ ਨਾਲ ਗੱਲਬਾਤ ਕਰਕੇ। ਕੀ ਕਹਾਂ ਹੁਣ ਦੱਸ? ਜੇ ਅਗਲੀ ਰਹੇ ਆ ਵੀ ਰਿਸ਼ਤੇ ਜਿਹੜੇ ਆ ਸੁਧਰ ਜਾਣ, ਪਿਆਰ ਇਤਫਾਕ ਬਣਿਆ ਰਵੇ ਤੇ, ਪਰ ਇਹਨਾਂ ਨੂੰ ਨਹੀਂ ਸਮਝ ਲੱਗਦੀ ਗੱਲ ਮੇਰੀ ਦੀ। ਹੱਦ ਹੀ ਹੋ ਗਈ ਇਹਨਾਂ ਵਾਲੀ ਵੀ।
2 1।
ਚੱਲ ਨਾ ਜੋਬਨ ਨੂੰ ਫੋਨ ਕਰ ਹੀ ਲੈਣੀ ਆ।
ਜੋਬਨ, ਕੀ ਡਿਆ ਕਰਨਾ?
ਆ ਜਾ ਲਵਲੀ, ਬਹਿ ਜਾ। ਮੈਂ ਯਾਰ ਥੋੜਾ ਹਿਸਾਬ ਡਿਆ ਸੀ ਲਿਖਣ।
ਹੂੰ, ਲਿਖਿਆ ਗਿਆ ਵਾ?
ਓਏ ਆਹੋ।
ਤੇ ਉਸ
ਸਹੀ ਹੈ ਨਾ, ਟੁੱਟੀਆਂ ਬਾਵਾਂ ਗਲ 'ਚ ਹੀ ਪੈਂਦੀਆਂ ਵਾ।
ਓਏ ਆਹੋ ਇਹ।
ਉਹਨੇ ਅੱਜ ਨਹੀਂ ਤੇ ਕੱਲ ਕਮਾਉਣਾ ਹੀ ਬੁਲਾਉਣਾ ਵਾ, ਠੀਕ ਹੈ ਨਾ?
ਤੇ ਮਾਈਕ ਨਹੀਂ ਮੈਂ ਲਾਇਆ।
ਬੇਟਾ, ਅੱਜ ਨਹੀਂ ਤੇ ਕੱਲ ਉਹਨਾਂ ਬੁਲਾਉਣਾ।
ਕੀ ਆ?
ਅੱਜ ਨਹੀਂ ਤੇ ਕੱਲ ਉਹਨਾਂ ਨੇ ਬੁਲਾਉਣਾ ਹੀ ਬੁਲਾਉਣਾ ਭਾ। ਅੱਜ ਨਹੀਂ ਤੇ ਕੱਲ ਉਹਨਾਂ ਨੇ ਬੁਲਾਉਣਾ ਹੀ ਬੁਲਾਉਣਾ ਵਾ।
ਓਏ ਆਹੋ ਯਾਰ, ਰੁਪਿੰਦਰ ਵੀ ਨਾ ਐਵੇਂ ਰੋਹ ਜਿਹਾ ਕਰਨ ਡਈ ਸੀ ਵੀ ਤੂੰ ਉਦੋਂ ਮਾਫੀ ਮੰਗ ਲੈਂਦਾ।
ਕੱਟ ਰਿਹਾ ਭਾਬੀ। ਚਲੋ ਠੀਕ ਹੈ ਮਾਸੀ, ਤੁਸੀਂ ਮੈਨੂੰ ਦੱਸ ਦਿਓ ਹੈਂ। ਹਾਂਜੀ, ਓਕੇ ਓਕੇ, ਠੀਕ ਹੈ ਜੀ। ਹੈਲੋ, ਇਹਦੇ ਕੱਟ ਲਿਓ। ਭਾਬੀ ਨੇ ਛੱਡਿਆ ਤੇ ਕੈਮਰਾ ਨਾਲ। ਚਲੋ ਠੀਕ ਹੈ ਮਾਸੀ।
ਮੈਂ ਕਹਿੰਦੀ।
ਹਾਂਜੀ, ਠੀਕ ਹੈ ਮਾਸੀ, ਠੀਕ ਹੈ। ਕੋਈ ਨਹੀਂ, ਮੈਂ ਕਹਿਣਾ ਕਰਦਾ ਗੱਲ।
2 3 ਸਟਾਰਟ।
ਓਏ ਆਹੋ, ਅੱਜ ਛੁੱਟੀ ਸੀ।
ਅੱਛਾ।
ਅੱਛਾ ਨਹੀਂ, ਤੈਨੂੰ ਵੀ ਛੁੱਟੀ ਅੱਜ।
ਕੀ?
3 ਸਟਾਰਟ। 2 3 ਸਟਾਰਟ।
ਰੁਪਿੰਦਰ, ਬੈਠੀ ਆ?
ਹਾਂਜੀ, ਬੈਠੀ ਆ ਜੋ।
ਮਹਾਂ ਛੁੱਟੀ ਆਈ ਆ ਕਿਤੇ ਯਾਰ।
ਹੁਣ।
ਓਏ ਆਹੋ, ਇਹ ਤੇ ਹੈ ਹੀ ਆ।
ਹੁਣ ਜੇ ਪਹਿਲੀਆਂ ਗੱਲਾਂ ਸੋਚੀਏ ਤੇ ਵੇਖੋ ਹੁਣ ਉਹ ਆਪਣੀ
ਨੋਵਾ ਪਾਣੀ ਹੱਦ ਹੋ ਗਈ। 2 3 ਸਟਾਰਟ।
ਉਦੋਂ ਵੇਖੋ ਆਪਾਂ ਮਰਜ਼ੀ ਕੀਤੀ ਆਪਣੀ।
1।
ਉਦੋਂ ਵੇਖੋ ਆਪਾਂ ਮਰਜ਼ੀ ਕੀਤੀ ਆਪਣੀ।
ਓਏ ਆਹੋ, ਉਹ ਤੇ ਹੈ ਹੀ ਆ।
ਇਹੋ ਉਦੋਂ ਘਰਦਿਆਂ ਦੀ ਸਲਾਹ ਦੇ ਨਾਲ ਆਪਾਂ ਕਰਦੇ।
ਵੇਖ ਲਾ।
ਦੱਸਿਓ ਫਿਰ ਮੈਨੂੰ ਹੈ। ਚੱਲ ਸ਼ੁਕਰ ਵਾ ਕਿ ਚੱਲ ਮੰਨ ਤੇ ਗਏ ਆ ਨਾ। ਆਵਾਜ਼ ਆ ਜਾਊਗੀ ਨਾ ਬਹੁਤੀ।
2 1।
ਚੱਲ ਸ਼ੁਕਰ ਆ ਮਾਲਕ ਦਾ ਕਿ ਚੱਲ ਇਹ ਮੰਨਣ ਨੂੰ ਤਿਆਰ ਹੋ ਗਏ ਆ ਕਿ ਮੈਂ ਮਾਫੀ ਮੰਗ ਲੈਣਾ ਆ। ਚੱਲ ਵਧੀਆ ਗੱਲ ਆ। ਆਹ ਵਾਲਾ ਦਿਨ ਤਾਂ ਨਾ ਮੈਂ ਬੜੇ ਚਿਰ ਦਾ ਉਡੀਕਦੀ ਸੀ।
2 1।
ਪਿੰਦਰ, ਕੀ ਕਹਿੰਦੇ ਹੋ?
ਆਜੋ ਦੀਦੀ। ਕਰਨਾ ਕੀ, ਬਸ ਬੈਠੇ ਹੀ। ਇਹ ਆ ਵੀ ਤੁਸੀਂ ਨਾ ਬਹੁਤ ਸਾਡਾ ਸਾਥ ਦਿੱਤਾ ਆ ਤੇ ਮੈਂ ਤੁਹਾਡਾ ਧੰਨਵਾਦ ਕਰਦੀ ਆ ਸਭ ਤੋਂ ਵੱਧ ਵੀ ਤੁਸੀਂ ਤੇ ਭਾਈ ਨੇ ਸੱਚੀ ਬਹੁਤ ਸਾਥ ਦਿੱਤਾ ਆ ਸਾਡਾ।
ਉਹ ਨਹੀਂ ਨਹੀਂ, ਏਦਾਂ ਦੀ ਨਹੀਂ ਕੋਈ ਗੱਲ। ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਤੂੰ ਫਿਕਰ ਨਾ ਕਰ। ਕੀ ਕਰਨ ਡਿਆ ਯਾਰ ਤੂੰ?
2 1।
ਤੂੰ ਫਿਕਰ ਨਾ ਕਰ।
ਯਾਰ ਮੈਂ ਨਹੀਂ।
3 2 1।
ਰੁਪਿੰਦਰ, ਤੂੰ ਫਿਕਰ ਨਾ ਕਰ, ਸਾਰਾ ਕੁਝ ਠੀਕ ਹੋ ਜਾਣਾ ਆ। ਬਾਕੀ ਰਹੀ ਸਾਡੇ ਕਰਨ ਦੀ ਗੱਲ, ਉਹ ਤੁਹਾਡੀ ਆਪਣੀ ਕਾਬਲੀਅਤ ਆ ਕਿ ਤੁਸੀਂ ਉੱਥੋਂ ਜੋਗੇ ਹੈਗੇ ਹੀ।
ਚਲੋ ਜੀ।
ਕੀ ਕਰਨਾ ਵਾ?
2 1।
ਹਾਂ ਰੁਪਿੰਦਰ, ਤੂੰ ਕਿਸੇ ਵੀ ਗੱਲ ਦੀ ਫਿਕਰ ਨਾ ਕਰ। ਬਾਕੀ ਰਹੀ ਗੱਲ ਸਾਡੀ, ਅਸੀਂ ਕੀ ਕਰਨਾ ਸੀ, ਇਹ ਤੁਹਾਡੀ ਆਪਣੀ ਕਾਬਲੀਅਤ ਆ ਕਿ ਤੁਸੀਂ ਉੱਥੋਂ ਤੱਕ ਪਹੁੰਚ ਗਏ। ਯਾਰ ਨਿਕਲ
ਯਾਰ ਇਹਨਾਂ ਕਹਿਣਾ ਵਾ
ਅਸਲ 'ਚ ਨਾ ਕਾਬਲੀਅਤ ਵਰਡ ਨਿਕਲ।
2 1।
ਰੁਪਿੰਦਰ।
ਹਾਂ, ਕੀ ਆ?
ਯਾਰ ਕਰਾ ਤੁਸੀਂ।
ਤੇ ਬਾਹਰ ਚੱਲ ਜਾ 2 ਮਿੰਟ, ਮੈਨੂੰ ਤੁਹਾਡੇ ਵੱਲ ਵੇਖ ਕੇ ਨਾ ਹੱਸਣ ਨੂੰ ਵੀ ਨਹੀਂ ਜੀ ਕਰਨ ਡਿਆ ਤੇ ਚੁੱਪ ਰਹਿਣ ਨੂੰ ਵੀ ਨਹੀਂ ਜੀ ਕਰਨ ਡਿਆ।
ਸਾਰੀ ਗਾਟਰ ਲਵਾਈ ਉੱਤੇ ਟੈਨਸ਼ਨ ਲੱਗੀ। 2 1।
ਰੁਪਿੰਦਰ, ਤੂੰ ਕਿਸੇ ਵੀ ਗੱਲ ਦੀ ਫਿਕਰ ਨਾ ਕਰ।
ਹੈਲੋ।
ਹੈਲੋ।
2 1।
ਬੈਠੇ ਜੇ?
ਹਾਂਜੀ।
ਮੇਰੀ ਗੱਲ ਸੁਣੋ, ਆਹ ਕਿਹਦਾ ਫੋਨ ਆ ਗਿਆ ਹੈ? ਜੋ
2 1।
ਹਾਂਜੀ ਹਾਂਜੀ, ਠੀਕ ਆ, ਠੀਕ ਆ ਭਾਜੀ, ਠੀਕ ਆ।
ਮਿਲ ਜਾਣਾ ਉਹਨਾਂ ਨੂੰ ਮੈਂ।
ਮਿਲ ਆਓ, ਮੈਂ ਤਾਂ ਨਹੀਂ ਜਾਣਾ।
ਕੱਟ ਲੈ, ਤੁਸੀਂ ਕਹਿਓ।
2 1।
ਚਲੋ ਮੈਂ ਨਹੀਂ ਜਾਂਦੀ ਮਿਲਣ, ਪਰ ਮੇਰੀ ਸੁਣੋ ਗੱਲ। ਹਾਏ ਰੱਬਾ, ਕੀ ਕਰਾਂ,
ਕੱਟ ਲੈ, ਕੱਟ ਲੈ। ਕੀ?
2 1।
ਕੀ ਕਹੂੰਗੀ ਹੁਣ ਜੋਬਨ ਨੂੰ? ਉਹਨੇ ਕਿਹਾ ਵੀ ਮਾਸੀ ਜੀ ਫੋਨ ਕਰ ਦਿਓ ਦੁਬਾਰਾ ਮੈਨੂੰ, ਮਾਸੜ ਜੀ ਨਾਲ ਗੱਲਬਾਤ ਕਰਕੇ। ਕੀ ਕਹਾਂ ਹੁਣ ਦੱਸ? ਜੇ ਅਗਲੀ ਰਹੇ ਆ ਵੀ ਰਿਸ਼ਤੇ ਜਿਹੜੇ ਆ ਸੁਧਰ ਜਾਣ, ਪਿਆਰ ਇਤਫਾਕ ਬਣਿਆ ਰਵੇ, ਤੇ ਪਰ ਇਹਨਾਂ ਨੂੰ ਨਹੀਂ ਸਮਝ ਲੱਗਦੀ ਗੱਲ ਮੇਰੀ ਦੀ। ਹੱਦ ਹੀ ਹੋ ਗਈ ਇਹਨਾਂ ਵਾਲੀ ਵੀ।
2 1।
ਚੱਲ ਨਾ ਜੋਬਨ ਨੂੰ ਫੋਨ ਕਰ ਹੀ ਲੈਂਦੀ ਹਾਂ।